ਜਿਹੜਾ ਖਾਸ ਤੌਰ ਤੇ ਸਿੱਖ ਧਰਮ ਦੇ ਵਿੱਚ ਹੈ, ਸਾਨੂੰ ਮੀਰੀ ਪੀਰੀ ਦੇ ਸਿਧਾਂਤ ਗੁਰੂਆਂ ਨੇ ਬਖਸ਼ੇ ਨੇ।
ਖੱਤਰੀ ਸਾਹਿਬ, ਇੱਧਰ ਆਪਣੇ ਬਾਈ ਜੀ ਚੰਦੂਮਾਜਰਾ ਸਾਹਿਬ ਨੇ ਇਹਨਾਂ ਵੀ।
ਤਿਉਹਾਰ 'ਚ ਸ਼ਾਮਲ ਹੋਣਾ ਚਾਹੀਦਾ, ਇਹਨਾਂ ਨੂੰ ਆਪਣੇ ਤਿਉਹਾਰ 'ਚ ਸ਼ਾਮਲ ਕਰਨਾ ਚਾਹੀਦਾ ਤਾਂ ਕਿ ਜਿਹੜਾ ਭਾਈਚਾਰੇ ਦੀ ਮਿਸਾਲ ਹੈ ਹੋਰ ਕਾਇਮ ਹੋਵੇ।
ਈਦ ਦੀ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।
ਤਿਉਹਾਰ ਸਾਡਾ ਇਹ ਬਹੁਤ ਖੁਸ਼ੀ ਨਾਲ ਮਨਾਉਂਦੇ ਆ, ਬਹੁਤ
ਜੋ ਖੁਸ਼ੀਆਂ ਨੂੰ ਸਾਂਝੇ।
ਸਾਡੇ ਸਾਰੇ ਧਰਮਾਂ ਦੇ ਲੋਕ ਉਰੇ ਆਏ।
ਮੁਬਾਰਕ ਸਾਰਿਆਂ ਨੂੰ, ਮੇਰੇ ਭਾਈਆਂ ਨੂੰ, ਭੈਣਾਂ ਨੂੰ।
ਈਦ ਮੁਬਾਰਕ ਜੀ, ਜਿਹੜੇ
ਬਹੁਤ ਮੁਬਾਰਕਾਂ।
ईद की सबको मुबारकें बहुत बहुत। ये बहुत भाईचारे का त्योहार है।
तमाम धर्म के लोग आपस में एक दूसरे से मिलते जुलते हैं।
ਅਮਨ ਅਮਾਨ ਸ਼ਾਂਤੀ ਰੱਖੀ ਜਾਵੇ ਜੀ।
ਵੀ ਸਿੱਖ ਭਾਈ ਵੀ ਆਏ, ਸਾਰੇ ਆਪਣਾ ਭਾਈਚਾਰਾ ਮਿਲੇ, ਬਹੁਤ ਬੜਾ ਉਹ ਹੈ।
ਕੋਈ ਵੀ ਧਰਮ ਹੋਵੇ, ਭਾਵੇਂ ਸਿੱਖ ਹੋਵੇ, ਹਿੰਦੂ ਹੋਵੇ, ਮੁਸਲਿਮ ਹੋਵੇ, ਈਸਾਈ ਹੋਵੇ, ਹਰ ਧਰਮ ਦੇ ਵਿੱਚ ਸਾਂਝੀਵਾਲਤਾ ਦੱਸੀ ਜਾਂਦੀ ਹੈ, ਕਿਉਂਕਿ ਇਨਸਾਨੀਅਤ ਦੇ ਉੱਪਰ ਕੋਈ ਚੀਜ਼ ਨਹੀਂ ਹੈ। ਸੋ ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ। ਸੋ ਦੇ ਵਿੱਚ ਈਦ ਉਲ ਫਿਤਰ ਦਾ ਜੋ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸੇ ਤਰ੍ਹਾਂ ਹੀ mullapur garibdas ਵਿਖੇ ਵੀ ਇਹ ਜੋ ਤਿਉਹਾਰ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਅੱਜ ਈਦਗਾਹ ਦੇ ਉੱਤੇ mullapur garibdas ਵਿਖੇ ਮਾਜਰਾ ਸਾਹਿਬ ਦੇ ਬੇਟੇ ਹਾਜ਼ਰੀ ਭਰਨ ਦੇ ਲਈ ਪਹੁੰਚੇ ਨੇ। ਸੋ ਅੱਜ ਪੂਰੀ ਦੁਨੀਆ ਦੇ ਵਿੱਚ ਈਦ ਉਲ ਫਿਤਰ ਦਾ ਜੋ ਤਿਉਹਾਰ ਮਨਾਇਆ ਜਾ ਰਿਹਾ ਹੈ, ਕੀ ਮੈਸੇਜ ਦੇਣਾ ਚਾਹੁੰਦੇ ਇਸ ਤੇ?
ਮੈਂ ਸਮਝਦਾ ਸਭ ਤੋਂ ਪਹਿਲਾਂ ਤਾਂ ਸਾਰੇ ਕੌਮ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਵਧਾਈ ਦੇਣ ਆਇਆ। ਅਸੀਂ ਇਹਨੇ ਤਾਂ ਸ਼ਾਮਲ ਹੋ ਕੇ, ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਸ਼ਰੀਕ ਹੋਏ ਹਾਂ ਤੇ ਮਾਨਵਤਾ ਦੇ ਭਲੇ ਦੀ ਹਰੇਕ ਕੌਮ, ਹਰੇਕ ਧਰਮ ਗੱਲ ਕਰਦਾ। ਜਦੋਂ ਸਿਰ ਜੋੜ ਕੇ ਬੈਠਦੇ ਆ ਤਾਂ ਜਿਹੜੀਆਂ ਸਮਾਜ ਦੇ ਅੱਗੇ, ਕੌਮ ਦੇ ਅੱਗੇ ਮੁਸ਼ਕਲਾਂ ਨੇ, ਉਹਨਾਂ ਦਾ ਜ਼ਿਕਰ ਵੀ ਹੁੰਦਾ, ਉਹਨਾਂ ਦੇ ਹੱਲ ਲੱਭਣ ਦੇ ਯਤਨ ਵੀ ਹੁੰਦੇ ਨੇ। ਸੋ ਐਸੇ ਦਿਹਾੜਿਆਂ ਤੇ ਮੈਂ ਸਮਝਦਾ ਇੱਕ ਪਵਿੱਤਰ ਮਨ ਦੇ ਨਾਲ, ਵੱਡੀ ਸੋਚ ਦੇ ਨਾਲ ਸਾਰੇ ਜੁੜ ਬੈਠਦੇ ਨੇ ਤੇ ਕੁਦਰਤੀ ਗੱਲ ਆ, ਜਦੋਂ ਜੋੜ ਕੇ ਬੈਠਦੇ ਨੇ, ਸਮਾਜ ਦਾ ਚੰਗਾ ਅੰਗ ਇਕੱਠਾ ਹੋਇਆ ਹੁੰਦਾ ਤਾਂ ਅੱਗੇ ਸਮਾਜ ਨੂੰ ਬਹੁਤ ਚੰਗੀ ਸੇਧ ਮਿਲਦੀ ਆ। ਸੋ ਅਸੀਂ ਸਮੁੱਚੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਮੁਬਾਰਕਬਾਦ ਦਿੰਦੇ ਹਾਂ, ਉੱਥੇ ਪਰਮਾਤਮਾ ਅੱਗੇ ਇਹੀ ਅਰਦਾਸਾਂ ਕਰਦੇ ਹਾਂ ਵੀ ਇਹਨਾਂ ਨੂੰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਇੱਥੇ ਕਈ ਪਾਰਟੀਆਂ ਦੇ ਵੱਲੋਂ ਧਰਮ ਦੇ ਨਾਂ ਤੇ ਜੋ ਵੋਟਾਂ ਬਟੋਰੀਆਂ ਜਾਂਦੀਆਂ ਏ, ਉਹ ਧਰਮ ਦੇ ਨਾਂ ਤੇ ਵੱਡੇ ਵੱਡੇ ਜੋ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਜੀ ਧਰਮ ਤੇ ਰਾਜਨੀਤੀ ਜਿਹੜਾ ਖਾਸ ਤੌਰ ਤੇ ਸਿੱਖ ਧਰਮ ਦੇ ਵਿੱਚ ਹੈ, ਸਾਨੂੰ ਮੀਰੀ ਪੀਰੀ ਦੇ ਸਿਧਾਂਤ ਗੁਰੂਆਂ ਨੇ ਬਖਸ਼ੇ ਨੇ। ਜਿੰਨੀ ਦੇਰ ਤਾਂ ਧਰਮ ਦੇ ਤਾਬਿਆ ਰਹਿ ਕੇ ਰਾਜਨੀਤੀ ਚੱਲਦੀ ਆ, ਉਹਦੇ ਵਿੱਚ ਮੈਂ ਸਮਝਦਾ ਕੋਈ ਬੁਰਾਈ ਨਹੀਂ ਹੈ। ਪਰ ਜੇ ਆਪਣੇ ਕੰਮ ਲਈ, ਆਪਣੇ ਖਿੱਤੇ ਲਈ, ਆਪਣੇ ਫਾਇਦੇ ਲਈ ਜੇ ਵਰਤੀ ਜਾਵੇ ਤਾਂ ਉਹ ਚੀਜ਼ ਗਲਤ ਆ। ਤੇ ਇਹ ਵੀ ਪਰ ਸੱਚਾਈ ਆ ਵੀ ਜੇ ਧਰਮ ਦੀ ਤਾਬਿਆ ਤੇ ਰਹਿ ਕੇ ਰਾਜਨੀਤੀ ਕੀਤੀ ਜਾਵੇ ਤਾਂ ਉਹ ਸਮਾਜ ਨੂੰ ਕੁਛ ਨਾ ਕੁਛ ਭਲਾ ਦਿੰਦੀ ਆ। ਵਰਤਣ ਵਾਲੀ ਕੋਈ ਵੀ ਚੀਜ਼ ਹੋਵੇ, ਜਦੋਂ ਤੁਸੀਂ ਵਰਤਦੇ ਹੋ, ਚਾਹੇ ਧਰਮ ਨੂੰ ਵਰਤਿਆ, ਚਾਹੇ ਬੰਦੇ ਨੂੰ ਵਰਤਿਆ, ਉਹ ਇਸ ਕਰਕੇ ਉਹ ਕਦੇ ਵੀ ਕਿਸੇ ਮੂਲ ਸਿਧਾਂਤਾਂ ਤੇ ਟਿਕੀ ਨਹੀਂ ਹੁੰਦੀ ਚੀਜ਼। ਉਹ ਸਿਧਾਂਤ ਤੇ ਨਾ ਟਿਕੀ ਹੋਵੇ, ਉਹ ਬਹੁਤਾ ਲੰਬਾ ਸਮਾਂ ਚੀਜ਼ ਨਹੀਂ ਰਹਿੰਦੀ, ਉਹ ਲੋਕਾਂ ਲਈ ਖਰਾਬ ਹੀ ਹੁੰਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਆਪਣੇ ਸਾਰੇ ਭਾਈਚਾਰੇ ਨੂੰ। ਮੇਰੀ ਸਾਰਿਆਂ ਨਾਲ ਬਹੁਤ ਚੰਗੀ ਮਿੱਤਰਤਾ ਹੈ ਖਾਸ ਕਰਕੇ ਸਾਡੇ ਪਿੰਡ ਇੱਕ ਵੱਡਾ ਸਥਾਨ ਹੈ ਇਸ ਧਰਮ ਦਾ, ਤੇ ਇਸ ਕਰਕੇ ਮੇਰੀ ਤਾਂ ਸਭ ਤੋਂ ਵੱਡਾ ਮੈਸੇਜ ਇਹੀ ਹੈ ਕਿ ਜਿਵੇਂ ਸਾਡੇ ਪਿੰਡ ਇੱਥੇ ਮਿਲ ਜੁਲ ਕੇ ਰਹਿੰਦੇ ਨੇ, ਇਹ ਅੱਜ ਤੁਸੀਂ ਦੇਖ ਵੀ ਸਕਦੇ ਹੋ ਇਕੱਠ ਜਿਵੇਂ ਹੋਇਆ ਸਾਡੇ ਹਲਕੇ ਦਾ, ਲੋਕਲ ਬੰਦੇ ਇੱਥੇ ਹੈਗੇ ਸਾਰੇ, ਤੇ ਇਦਾਂ ਹੀ ਇਹ ਇਕੱਠ ਹਮੇਸ਼ਾ ਹੋਣਾ ਚਾਹੀਦਾ ਤੇ ਸਾਨੂੰ ਇਹਨਾਂ ਦੇ ਹਰ ਤਿਉਹਾਰ 'ਚ ਸ਼ਾਮਲ ਹੋਣਾ ਚਾਹੀਦਾ, ਇਹਨਾਂ ਨੂੰ ਆਪਣੇ ਤਿਉਹਾਰ 'ਚ ਸ਼ਾਮਲ ਕਰਨਾ ਚਾਹੀਦਾ ਤਾਂ ਕਿ ਜਿਹੜਾ ਭਾਈਚਾਰੇ ਦੀ ਮਿਸਾਲ ਹੈ ਹੋਰ ਕਾਇਮ ਹੋਵੇ।
ਸੋ ਹਰ ਪਾਸੇ ਖੁਸ਼ੀਆਂ ਦਾ ਮਾਹੌਲ ਹੈ ਜੀ। ਈਦ ਉਲ ਫਿਤਰ ਦਾ ਜੋ ਤਿਉਹਾਰ ਹੈ, ਹਰ ਪਾਸੇ ਖੁਸ਼ੀ ਦੇ ਨਾਲ ਇੱਕ ਦੂਸਰੇ ਦੇ ਨਾਲ ਗਲੇ ਮਿਲ ਕੇ ਜੋ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਵੀ ਆਪਣੇ ਭਾਈਚਾਰਾ, ਮੁਸਲਿਮ ਭਾਈਚਾਰਾ ਹੈ, ਈਦ ਦੀ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ। ਤੇ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਕਿ ਜੀ ਆਪਣੇ ਬੱਚਿਆਂ ਨੂੰ
ਪਹਿਲਵਾਨੀ ਦੇ ਵਿੱਚ ਲਾਵੇ।
ਪਹਿਲਵਾਨੀ ਦੇ ਵਿੱਚ ਅੱਗੇ ਪੰਜਾਬ ਦਾ ਨਾਮ ਰੋਸ਼ਨ ਕਰਨ ਲਈ ਸਾਡੇ ਸਹਿਯੋਗ ਨਾਲ ਹੁਣ ਇੱਕ ਅਖਾੜਾ ਆਪਾਂ ਇੱਥੇ ਮੁੱਲਾਂਪੁਰ ਚਲਾ ਰਹੇ ਨੇ। ਇੱਕ ਸਾਨੂੰ ਅਖਾੜਾ ਇਹਨਾਂ ਦੇ ਭਾਈਚਾਰੇ ਚੋਂ ਹੀ ਸਾਨੂੰ UAE ਚ ਸ਼ੇਖ ਅਲ ਖਾਤਰੀ ਜੀ ਨੇ ਆਪਣੀ ਜਗ੍ਹਾ ਦਿੱਤੀ ਹੈ ਜੀ, ਤੇ ਅਸੀਂ ਅਹਿਸਾਨ ਮੰਨਦੇ ਹਾਂ ਜੀ।
ਦੁਬਈ ਵਿੱਚ ਜੀ?
ਹਾਂਜੀ, ਰਾਸ ਅਲ ਖੈਮਾ ਚ ਸਾਨੂੰ ਉਹਨਾਂ ਨੇ ਆਪਣੀ ਲੱਖਾਂ ਜ਼ਮੀਨਾਂ ਚੋਂ 5 ਏਕੜ ਜ਼ਮੀਨ ਸਾਨੂੰ ਅਖਾੜੇ ਨੂੰ, ਟਰਸਟ ਨੂੰ ਦਿੱਤੀ ਹੈ। ਤੇ ਅਬਦੁਲ ਸਤਾਰ ਚਾਚਾ ਜੀ ਨਾਲ ਹੀ ਸੀ ਸਾਡੇ ਉੱਥੇ, ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਕਿ ਇਹਨਾਂ ਨੇ ਸਾਨੂੰ ਬੱਚਿਆਂ ਨੂੰ ਅੱਗੇ ਵਧਾਉਣ ਵਾਸਤੇ ਜਗ੍ਹਾ ਦਿੱਤੀ ਹੈ ਜੀ। ਜੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਅੱਜ ਇਹ mullapur garibdas ਈਦਗਾਹ ਦੇ ਉੱਤੇ ਹਰ ਭਾਈਚਾਰੇ ਵੱਲੋਂ, ਹਰ ਫਿਰਕੇ ਦੇ ਵੱਲੋਂ, ਹਰ ਧਰਮ ਦੇ ਵੱਲੋਂ ਜੋ ਖੁਸ਼ੀ ਇੱਕ ਮਨਾਈ ਜਾ ਰਹੀ ਹੈ, ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ, ਜਿਹਨੂੰ ਲੈ ਕੇ ਸਾਡੇ ਨਾਲ ਸਤਾਰ ਮੁਹੰਮਦ ਵੀ ਮੌਜੂਦ ਹੈ। ਸੋ ਗੱਲਬਾਤ ਕਰਦੇ ਆ ਜੀ, ਕੀ ਕਹਿਣਾ ਚਾਹੁੰਦੇ ਆ ਜੀ ਅੱਜ ਈਦ ਦੇ ਤਿਉਹਾਰ ਤੇ?
अस्सलाम वालेकुम। अपना ये जो ईद का त्योहार है, अपना आपसी साझा भाईचारा का प्यार का प्रतीक त्योहार है। हम इसमें गैर बरादरी भी ते अपनी बरादरी भी हम अपने गले मिल के अपने खुशी का इजहार करते हैं।
ਖੁਸ਼ੀ ਦਾ ਮਾਹੌਲ ਹੈ। ਸੋ ਇੱਥੇ ਗਿੱਲ ਸਾਹਿਬ ਦੇ ਬੇਟੇ ਵੀ ਪਹੁੰਚੇ ਨੇ, ਚੰਦੂ ਮਾਜਰਾ ਸਾਹਿਬ ਦੇ ਬੇਟੇ ਪਹੁੰਚੇ ਨੇ, ਰਵੀ ਜੀ ਵੀ ਪਹੁੰਚੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਸਾਰੇ ਇੱਕ ਮੰਚ ਤੇ ਇੱਕ ਜਗ੍ਹਾ ਇਕੱਠੇ ਹੋ ਕੇ ਖੁਸ਼ੀਆਂ ਸਾਂਝੀਆਂ ਕਰ ਰਹੇ ਆ?
ਬੜੀ ਖੁਸ਼ੀ ਹੋਈ ਜੀ ਸਾਨੂੰ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਸਾਡੇ ਨਾਲ ਰਹੀ ਹੈ ਤੇ ਅਸੀਂ ਆਹ ਸੁਨੇਹਾ ਦੇਣਾ ਚਾਹੁੰਦੇ ਹਾਂ ਇਸ ਤਿਉਹਾਰ ਦੇ ਮਾਧਿਅਮ ਤੋਂ ਵੀ ਸਭ ਤੋਂ ਬੜੀ ਗੱਲ ਹੈ ਭਾਈਚਾਰਾ, ਆਪਸ ਦੇ ਵਿੱਚ ਸਾਰਿਆਂ ਦਾ ਭਾਈਚਾਰਾ ਹੋਣਾ ਚਾਹੀਦਾ ਹੈ, ਕਿਉਂਕਿ ਆਹ ਦੁਨੀਆ ਇੱਕ ਨਾ ਇੱਕ ਦਿਨ ਆਪਾਂ ਨੇ ਛੱਡ ਕੇ ਜਾਣੀ ਹੈ। ਇਹ ਇੱਥੇ ਦਾ ਅਸੀਂ ਮਹਿਮਾਨ ਖਾਨੇ ਚ ਆਏ ਹਾਂ, ਇੱਥੇ ਮੇਰੀ ਮੇਰੀ ਕਰੀ ਫਿਰਦੇ ਆ ਲੋਕ, ਇਹ ਕੁਛ ਨਹੀਂ ਹੈਗਾ ਜੀ। ਇੱਥੇ ਸਭ ਤੋਂ ਬੜੀ ਗੱਲ ਹੈ ਸਾਡਾ ਭਾਈਚਾਰਾ ਆਪਸ ਦੇ ਵਿੱਚ ਕਾਇਮ ਹੋਣਾ ਚਾਹੀਦਾ ਹੈ।
ਵਧੀਆ ਲੱਗੇ ਜੀ, ਬਹੁਤ ਭਾਈਚਾਰਕ ਸਾਂਝ ਆ ਸਾਡੇ ਸਾਰੇ ਧਰਮਾਂ ਕੇ ਲੋਕ ਵੀ ਆਏ, ਹਿੰਦੂ ਵੀ ਆਏ, ਮੁਸਲਮਾਨ ਵੀ ਆਏ, ਸਿੱਖ ਭਾਈ ਵੀ ਆਏ, ਸਾਰੇ ਆਪਸ ਵਿੱਚ ਭਾਈਚਾਰਾ ਮਿਲੇ ਬਹੁਤ।
दूसरे मिलते जुलते हैं और एक दूसरे को जो हम खुशी का पैगाम देते हैं, ताकि हम जिस तरीके से अपनी खुशियां मनाते हैं, सुकून और इत्मीनान के साथ, पूरे माहौल की इत्मीनान के साथ जो है हम अपनी खुशियां मनाएं और किसी को भी जो है ठेस ना पहुंचाए, किसी को तकलीफ ना पहुंचाएं और आपस में पूरी ज़िंदगी जो है इसी तरीके से मोहब्बत और प्यार के साथ एक दूसरे के साथ मिले जुले रहें। तो
ਦੇਸ਼ ਵਿੱਚ ਅਮਨ ਅਮਾਨ ਸ਼ਾਂਤੀ ਰੱਖੀ ਜਾਵੇ ਹੈ ਜੀ, ਇਸੀ ਦਾ ਇਹ ਪ੍ਰਤੀਕ ਹੈ ਵੀ ਆਪਸੀ ਪਰ ਹਰ ਸਾਲ ਆਪਣਾ ਇਸੀ ਤਰ੍ਹਾਂ ਆਪਣੀ ਖੁਸ਼ੀ ਦੇ ਨਾਲ, ਭਾਈਆਂ ਦੇ ਨਾਲ ਮਿਲ ਕੇ ਆਪਣੀ ਈਦ ਮਨਾਈ ਜਾਵੇ।
ਚੀਜ਼ ਹੈ। ਸੋ ਅੱਜ mullapur garibdas Eid ਦਾ ਜੋ ਤਿਉਹਾਰ ਹੈ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਕੋਲ ਹੋਰ ਖਬਰਾਂ ਪਹੁੰਚ ਸਕੇ ਅਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਸਾਡੀਆਂ ਖਬਰਾਂ ਕਿੱਦਾਂ ਦੀ ਲੱਗਦੀਆਂ ਹੈ। ਸੋ ਮੈਂ Mani Suman, New Chandigarh.